ਹੋ ਫੁੱਟ ਕੀ ਮਾੜੀ ਸ਼ੈ ਹੁੰਦੀ ਹਰ ਬੰਦਾ ਜਾਣੇ।
ਹੋਏ ਭਾਂਡੇ ਵੰਡ ਕੇ ਲੈ ਵੜਦੀ ਥਾਣੇ।
ਬਈ ਫੁੱਟ ਕੀ ਮਾੜੀ ਸ਼ੈ ਹੁੰਦੀ ਹਰ ਬੰਦਾ ਜਾਣੇ।
ਹੋਏ ਭਾਂਡੇ ਵੰਡ ਕੇ ਲੈ ਵੜਦੀ ਥਾਣੇ।
ਉਹ ਪਰਦੇ ਵਾਲੀ ਗੱਲ ਨੂੰ ਕਿਤੇ ਢੱਕਣ ਨਾ ਦੇਵੇ।
ਫੁੱਟ ਤਾਂ ਮਾੜੀ ਸ਼ੈ ਹੁੰਦੀ ਘਰ ਵਸਣ ਨਾ ਦੇਵੇ। ਹੋ ਫੁੱਟ ਤਾਂ ਮਾੜੀ ਸ਼ੈ ਹੁੰਦੀ ਘਰ ਵਸਣ ਨਾ ਦੇਵੇ।
ਓ ਇਸ ਫੁੱਟ ਵਿੱਚ ਬਹੁਤਿਆਂ ਦੀਆਂ ਮੁੱਕੀਆਂ ਝਾਕਾਂ।
ਕਈਆਂ ਦੀ ਗੱਲ ਪਹੁੰਚ ਗਈ ਕਹਿੰਦੇ ਤੱਕ ਤਲਾਕਾਂ।
ਬਈ ਇਸ ਫੁੱਟ ਵਿੱਚ ਬਹੁਤਿਆਂ ਦੀਆਂ ਮੁੱਕੀਆਂ ਝਾਕਾਂ।
ਕਈਆਂ ਦੀ ਗੱਲ ਪਹੁੰਚ ਗਈ ਕਹਿੰਦੇ ਤੱਕ ਤਲਾਕਾਂ।
ਉਹ ਦੋ ਰੂਹਾਂ ਨੂੰ ਕਦੇ ਵੀ ਇਹ ਹੱਸਣ ਨਾ ਦੇਵੇ।
ਫੁੱਟ ਤਾਂ ਮਾੜੀ ਸ਼ੈ ਹੁੰਦੀ ਘਰ ਵਸਣ ਨਾ ਦੇਵੇ। ਹੋ ਫੁੱਟ ਤਾਂ ਮਾੜੀ ਸ਼ੈ ਹੁੰਦੀ ਘਰ ਵਸਣ ਨਾ ਦੇਵੇ।
ਉਹ ਮਾਪਿਆਂ ਅਤੇ ਔਲਾਦ ਦੇ ਜਦ ਵਿੱਚ ਪੈ ਜਾਵੇ।
ਬੁੱਢੇ ਵੇਲੇ ਚੰਦਰੀ ਫਿਰ ਨਰਕ ਵਿਖਾਵੇ।
ਬਈ ਮਾਪਿਆਂ ਅਤੇ ਔਲਾਦ ਦੇ ਜਦ ਵਿੱਚ ਪੈ ਜਾਵੇ।
ਬੁੱਢੇ ਵੇਲੇ ਚੰਦਰੀ ਫਿਰ ਨਰਕ ਵਿਖਾਵੇ।
ਉਹ ਜਿਹਨੇ ਜੱਗ ਵਿਖਾਇਆ ਸੀ ਚੇਤੇ ਰੱਖਣ ਨਾ ਦੇਵੇ।
ਫੁੱਟ ਤਾਂ ਮਾੜੀ ਸ਼ੈ ਹੁੰਦੀ ਘਰ ਵਸਣ ਨਾ ਦੇਵੇ। ਹੋ ਫੁੱਟ ਤਾਂ ਮਾੜੀ ਸ਼ੈ ਹੁੰਦੀ ਘਰ ਵਸਣ ਨਾ ਦੇਵੇ।
ਉਹ ਫੁੱਟ ਕਿਤੇ ਜੇ ਪੈ ਜਾਵੇ ਵਿੱਚ ਸਕੇ ਭਰਾਵਾਂ।
ਹੋ ਕੰਮ ਦੀਆਂ ਨਾ ਫਿਰ ਰਹਿੰਦੀਆਂ ਵੀਰਾਂ ਦੀਆਂ ਬਾਵਾਂ।
ਬਈ ਫੁੱਟ ਕਿਤੇ ਜੇ ਪੈ ਜਾਵੇ ਵਿੱਚ ਸਕੇ ਭਰਾਵਾਂ।
ਹੋ ਕੰਮ ਦੀਆਂ ਨਾ ਫਿਰ ਰਹਿੰਦੀਆਂ ਵੀਰਾਂ ਦੀਆਂ ਬਾਵਾਂ।
ਉਹ ਦੁੱਖ ਮਾਜੂਰਗ ਵੀਰ ਨੂੰ ਕਦੇ ਦੱਸਣ ਨਾ ਦੇਵੇ।
ਫੁੱਟ ਤਾਂ ਮਾੜੀ ਸ਼ੈ ਹੁੰਦੀ ਘਰ ਵਸਣ ਨਾ ਦੇਵੇ। ਫੁੱਟ ਤਾਂ ਮਾੜੀ ਸ਼ੈ ਹੁੰਦੀ ਘਰ ਵਸਣ ਨਾ ਦੇਵੇ।